ਸਤਿ ਸ਼੍ਰੀ ਅਕਾਲ ਕਿਸਾਨ ਭਰਾਓ, ਕਰੇਲੇ ਬਾਰੇ ਬੜੇ ਸਵਾਲ ਆ ਰਹੇ ਆ ਜੀ ਤੇ ਕਾਫੀ ਦਿਨਾਂ ਬਾਅਦ ਹੀ ਆਪਣੀ ਵੀਡੀਓ ਆ ਰਹੀ ਹੈ, ਕਿਉਂਕਿ ਥੋੜਾ ਜਿਹਾ ਕਿਸੇ ਕੰਮਾਂ 'ਚ ਬਿਜ਼ੀ ਹੋਣ ਕਰਕੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਸੀ ਲੱਗ ਰਿਹਾ। ਤੇ ਇਹ ਆਪਣਾ ਕਰੇਲੇ ਵਾਲਾ ਖੇਤ ਆ ਜੀ, ਤੁਸੀਂ ਸਾਰਾ ਦੇਖ ਲਓ। ਤੇ ਇੱਧਰ ਕਰੇਲੇ ਦੇ ਵਿੱਚ ਆਪਣੀ ਬੰਦ ਗੋਭੀ ਦੀ ਇੰਟਰਕ੍ਰੋਪਿੰਗ ਆ ਨਾਲ ਕੀਤੀ ਆ, ਤੇ ਇੱਧਰ ਆਪਣਾ ਕਰੇਲਾ ਜਿਹੜਾ ਮਲਚਿੰਗ ਤੇ ਲੱਗਾ ਸੀ। ਥੋੜਾ ਜਿਹਾ ਇਸ ਵਾਰ ਕਿਸੇ ਚੱਕਰ 'ਚ ਉਲਝ ਜਾਣ ਕਾਰਨ ਮੈਨੇਜਮੈਂਟ 'ਚ ਹਲਕੀ ਫੁਲਕੀ ਸਾਨੂੰ ਦਿੱਕਤ ਆਈ ਹੈ। ਤੇ ਹੁਣ ਗੱਲ ਕਰਦੇ ਹਾਂ ਜੀ ਕਰੇਲੇ ਦੇ ਵਿੱਚ ਕਿਹੜੀਆਂ ਬਿਮਾਰੀਆਂ ਆ ਰਹੀਆਂ ਨੇ, ਕਿਹੜੇ ਹਿਸਾਬ ਨਾਲ ਉਹਨਾਂ ਨੂੰ ਕਵਰ ਕਰਨਾ ਤੇ ਕਿਹੜੇ ਕਿਹੜੇ ਉਹਦੇ ਕਾਰਨ ਹੋ ਸਕਦੇ ਆ ਜੀ। ਇਹ ਸਾਡਾ ਸਟੇਕਿੰਗ ਵਾਲਾ ਕਰੇਲਾ ਹੈ ਨਾ ਜਿਹੜਾ ਆਪਾਂ ਕਹਿੰਦੇ ਆ। ਤੇ ਬਿਮਾਰੀਆਂ ਮੁੱਖ ਤੌਰ ਤੇ ਦੇਖੋ ਜੀ, ਇਸ ਵਾਰ ਸਾਡੇ ਨਾ ਪੀਲਾਪਨ ਤਾਂ ਬਹੁਤ ਘੱਟ ਹੈ ਜੀ। ਮੈਂ ਮੈਨੂੰ ਕਿਸਾਨ ਵੀਰਾਂ ਦੇ ਫੋਨ ਆ ਰਹੇ ਆ ਕਿ ਕਰੇਲਾ ਜਦੋਂ ਮੰਨ ਲਓ ਐਡਾ ਕੁ ਕਰੇਲਾ ਲੱਗਦਾ ਨਾ, ਐਡਾ ਕੁ, ਤੇ ਉਹ ਬਾਅਦ ਚ ਪੀਲਾ ਹੋ ਜਾਂਦਾ ਜੀ, ਹੈ ਨਾ। ਉਹ ਸਮੱਸਿਆ ਸਾਡੇ ਇਸ ਵਾਰ ਬਹੁਤ ਘੱਟ ਹੈ ਤੇ ਪਰ ਆਹ ਸਮੱਸਿਆ ਕਿਤੇ ਨਾ ਕਿਤੇ ਹੈਗੀ ਆ। ਦੇਖੋ ਆਹ ਆਹ ਜਿਹੜਾ ਘੁੰਮਿਆ ਜੀ ਕਰੇਲਾ ਹੈ ਨਾ, ਇਹ ਮਤਲਬ ਹਾਈ ਟੈਂਪਰੇਚਰ ਦੇ ਕਾਰਨ ਵੀ ਹੋ ਸਕਦੀ ਆ। ਬਾਕੀ ਤੁਸੀਂ ਓਵਰਆਲ ਦੇਖੋਗੇ ਨਾ, ਜਿੰਨੇ ਮੈਂ ਤੁਹਾਨੂੰ ਕਰੇਲੇ ਦੀ ਮੈਂ ਗਿਣਤੀ ਕਰਾਉਣਾ ਥੋੜੀ ਜਿਹੀ ਜਗ੍ਹਾ ਦੇ ਵਿੱਚ, ਇੱਕ ਤੇ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਤੇ ਚੌਦਾਂ ਫਰੂਟ ਮੰਨ ਲਓ ਇੰਨੀ ਜਗ੍ਹਾ ਦੇ ਵਿੱਚ ਆ, ਦੋ ਫੁੱਟ ਦੇ ਵਿੱਚ ਚੌਦਾਂ ਫਰੂਟ ਲੱਗੇ ਆਪਣੇ ਤੇ ਸਾਰੇ ਫਰੂਟ ਸੋਹਣੇ ਆ, ਬਸ ਇੱਕ ਫਰੂਟ ਇਹਨਾਂ ਚੋਂ ਥੋੜਾ ਜਿਹਾ ਖਰਾਬ ਆ ਨਾ। ਇਹ ਦੇਖੋ, ਤੇ ਨਵੀਂ ਫਲਾਵਰਿੰਗ ਫਰੂਟਿੰਗ ਵੀ ਵਧੀਆ ਆ ਰਹੀ ਹੈ ਜੀ ਇਹਨਾਂ ਤੇ। ਤੇ ਇਹਦਾ ਮੁੱਖ ਤੌਰ ਤੇ ਕਾਰਨ ਹੋ ਸਕਦਾ ਜੀ ਪੋਲੀਨੇਸ਼ਨ ਜਿਹੜੀ ਆ ਡਿਸਟਰਬ ਹੋ ਗਈ, ਮੇਲ ਫੀਮੇਲ ਫਲਾਵਰ ਜਿਹੜੇ ਉਹ ਡਿਸਟਰਬ ਹੋ ਗਏ। ਤੁਸੀਂ ਕਿਉਂਕਿ ਇੱਥੇ ਦੇਖੋਗੇ ਤੇ ਤੁਹਾਨੂੰ ਮੇਲ ਫਲਾਵਰ ਬਹੁਤ ਘੱਟ ਦਿਖਣੇ ਆ ਜੀ ਇਸ ਵੈਰਾਈਟੀ ਦੇ ਵਿੱਚ। ਮੈਨੂੰ ਵੀ ਇਹਦੇ ਵਿੱਚ ਇਹੀ ਲੱਗਾ ਕਿ ਇੱਥੇ ਮੇਲ ਫਲਾਵਰ ਘੱਟ ਆ ਰਹੇ ਆ, ਇਹਦੇ ਕਰਕੇ ਸਾਡੇ ਜਿਹੜੇ ਮਤਲਬ ਜਦੋਂ ਕਹਿੰਦੇ ਝੂਠੇ ਫੁੱਲ ਘੱਟ ਆ ਰਹੇ ਆ, ਤਾਂ ਕਰਕੇ ਸਾਡੀ ਕਿਤੇ ਹਲਕੀ ਫੁਲਕੀ ਆਹ ਵਾਲੀ ਦਿੱਕਤ ਹੈਗੀ ਆ। ਵੈਸੇ ਕਈਆਂ ਵੈਰਾਈਟੀਆਂ ਦੇ ਵਿੱਚ ਸਾਡੇ ਕੋਲ ਹੋਰ ਵੈਰਾਈਟੀਆਂ ਲੱਗੀਆਂ, ਉਹਨਾਂ 'ਚ ਝੂਠੇ ਫੁੱਲ ਬਹੁਤ ਆਉਂਦੇ ਆ, ਫਿਰ ਉਹਨਾਂ 'ਚ ਵਿੰਗੇ ਟੇਢੇ ਹੋਣ ਵਾਲੀ ਸਮੱਸਿਆ ਘੱਟ ਜਾਂਦੀ ਆ। ਇਹਦੇ ਹੋਰ ਵੀ ਬਹੁਤ ਕਾਰਨ ਹੋ ਸਕਦੇ ਆ ਜੀ। ਕੈਲਸ਼ੀਅਮ ਤੇ ਬੋਰਨ ਦੀ ਕਮੀ ਦੇ ਨਾਲ ਵੀ ਇਹ ਘੁੰਮ ਸਕਦੇ ਆ, ਪੋਟਾਸ਼ ਦੀ ਕਮੀ ਦੇ ਨਾਲ ਵੀ ਘੁੰਮ ਸਕਦੇ ਆ ਜੀ, ਤੇ ਬੂਟੇ ਨੂੰ ਕਿਸੇ ਨਾ ਕਿਸੇ ਤਰੀਕੇ ਦੀ ਬਿਮਾਰੀ ਲੱਗੀ ਹੋਈ ਉਦੋਂ ਵੀ ਇਹ ਘੁੰਮ ਸਕਦੇ ਆ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਹੱਲ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਨੰਬਰ ਦੋ, ਦੂਜੀ ਜਿਹੜੀ ਆਪਾਂ ਗੱਲ ਕਰਾਂਗੇ ਹੁਣ ਬਿਮਾਰੀ ਤੇ। ਤੇ ਤੁਸੀਂ ਹੇਠਾਂ ਦੇਖੋ ਤੇ ਫਿਲਹਾਲ ਇਹ ਬਿਮਾਰੀ ਹੈ ਨਾ ਜਿਹੜੀ ਇਹ ਰੁਕੀ ਰੁਕੀ ਦਾ ਕਾਰਨ ਵੀ ਦੇਖਿਓ, ਜਦੋਂ ਮੈਂ ਇਹਨੂੰ ਦੱਬੂੰਗਾ ਤੇ ਇਹਦੀ ਆਵਾਜ਼ ਆਊਗੀ ਹੈਨਾ। ਮੈਂ ਪੱਤਾ ਨੇੜੇ ਕਰਕੇ ਫੋਨ ਤੇ ਦੱਬੂੰਗਾ ਨਾ ਤੇ ਇਹਦੀ ਆਵਾਜ਼ ਆਈ ਹੈ ਨਾ। ਤੇ ਇਹ ਬਿਮਾਰੀ ਹੁਣ ਰੁਕ ਗਈ ਹੈ। ਡਾਊਨੀ ਮਿਲਡਿਊ ਬਿਮਾਰੀ ਹੁੰਦੀ ਹੈ ਜੀ। ਡਾਊਨੀ ਮਿਲਡਿਊ ਬਿਮਾਰੀ ਹਮੇਸ਼ਾ ਥੱਲਿਓਂ ਤੁਰਦੀ ਹੈ ਜੀ, ਹੇਠਾਂ ਤੋਂ ਉਹਨੇ ਤੁਰਨਾ ਤੇ ਹੌਲੀ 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 ਦੇਖੋ ਉੱਪਰ ਵੱਲ ਨਵੇਂ ਪੱਤਿਆਂ ਵੱਲੋਂ ਬਿਮਾਰੀ ਤੁਰੀ ਜਾਂਦੀ ਹੈ ਹਨਾ। ਉੱਪਰ ਵੱਲ ਨੂੰ ਬਿਮਾਰੀ ਜਿਹੜੀ ਤੁਰੀ ਜਾਣੀ ਹੈ। ਆਹ ਇਹਦੇ ਦੇਖੋ ਲੱਛਣ ਆ ਜੀ, ਇਸ ਤਰੀਕੇ ਦੇ ਧੱਬੇ ਜਿਹੇ ਹੁੰਦੇ ਆ ਜੀ ਇਹਦੇ ਵਿੱਚੇ ਵਿੱਚ ਹੀ ਹਰੇ, ਵਿੱਚੇ ਵਿੱਚ ਹੀ ਜਿਹੜੇ ਪੀਲੇ ਧੱਬੇ ਦਿਖਾਈ ਦਿੰਦੇ ਆ ਤੇ ਹਲਕੇ ਹਲਕੇ ਨਾ ਸਿੱਲਾਪਨ ਦਿਖਾਈ ਦੇਊਗਾ ਜੀ ਇਹਨਾਂ ਦੇ ਨਾ, ਹਲਕਾ ਜਿਹਾ ਸਿੱਲਾਪਨ ਹੁੰਦਾ, ਮਤਲਬ ਜਿਵੇਂ ਥੋੜੇ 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 ਗਿੱਲੇ ਹੁੰਦੇ ਆ। ਤੇ ਜਦੋਂ ਇਹ ਬਿਮਾਰੀ ਪੂਰੀ ਤਰੀਕੇ ਨਾਲ ਰੁਕ ਜਾਂਦੀ ਆ ਤਾਂ ਉਦੋਂ ਜਿਹੜੇ ਤੁਹਾਡੇ ਪੱਤੇ ਆ ਪੂਰੀ ਤਰੀਕੇ ਨਾਲ ਕੁੜਕੁੜੇ ਹੋ ਜਾਂਦੇ ਆ।
ਤੇ ਇਹ ਤੋਂ ਰੋਕਣ ਲਈ ਸਭ ਤੋਂ ਪਹਿਲਾਂ ਨਾ ਆਪਾਂ ਨੂੰ ਆਪਣੇ ਪਲਾਂਟ ਦੇ ਵਿੱਚ ਪੋਟਾਸ਼ ਦੀ ਮਾਤਰਾ ਵਧਾਉਣੀ ਪਊਗੀ, ਉਹ ਇੱਥੇ ਬਹੁਤ ਜ਼ਿਆਦਾ ਸਹਾਇਕ ਆ। ਉਹਦੇ ਲਈ ਤੁਸੀਂ ਜ਼ੀਰੋ ਜ਼ੀਰੋ ਪੰਜਾਹ ਐਨ ਪੀ ਕੇ ਜ਼ੀਰੋ ਜ਼ੀਰੋ ਪੰਜਾਹ ਆਉਂਦਾ ਜਿਹੜਾ, ਉਹਦਾ ਇੱਕ ਸਪਰੇਅ ਕਰ ਸਕਦੇ ਹੋ ਪੰਜ ਗ੍ਰਾਮ ਇੱਕ ਲੀਟਰ ਪਾਣੀ ਦੇ ਹਿਸਾਬ ਨਾਲ। ਉਸ ਤੋਂ ਬਾਅਦ ਤੁਸੀਂ ਇਹ 'ਤੇ ਫੰਗੀਸਾਈਡ ਕਰਨੇ ਆ ਜੀ। ਕੈਮੀਕਲ ਵਾਲਿਆਂ ਲਈ ਆਪਾਂ ਪਹਿਲਾਂ ਕਵਰ ਕਰ ਲੈਂਦੇ ਹਾਂ। ਕੈਮੀਕਲ ਦੇ ਵਿੱਚ ਇਹਦੇ ਤੇ ਇਹ ਡਾਊਨੀ ਮਿਲਡੀਓ ਲਈ ਕਿਹੜੇ ਕਿਹੜੇ ਫੰਗੀਸਾਈਡ ਆ, ਜਿਵੇਂ ਐਕਰੋਬੈਟ ਪੋਲੀਰਾਮ ਆਉਂਦਾ ਜੀ, ਉਹ ਕਰ ਸਕਦੇ ਹੋ। ਬਾਇਰ ਦਾ ਪ੍ਰੋਫਾਈਲਰ ਆਉਂਦਾ, ਉਹਦੇ ਵੀ ਰਿਜ਼ਲਟ ਇੱਥੇ ਚੰਗੇ ਆ। ਇਨਫਿਨਟੋ ਇੱਕ ਫੰਗੀਸਾਈਡ ਆਉਂਦਾ, ਉਹਦੇ ਵੀ ਰਿਜ਼ਲਟ ਇਹਦੇ ਤੇ ਚੰਗੇ ਆ। ਤੇ ਜਾਂ ਹੋਰ ਵੀ ਅਨੇਕਾਂ ਫੰਗੀਸਾਈਡ ਆ ਜਿਨ੍ਹਾਂ ਦੇ ਇਸ ਵਿਸ਼ੇ ਤੇ, ਜਾਂ ਡਾਊਨੀ ਮਿਲਡੀਓ ਲਈ ਸਪੈਸ਼ਲੀ ਦੱਸ ਕੇ ਤੁਸੀਂ ਫੰਗੀਸਾਈਡ ਲੈ ਸਕਦੇ ਹੋ। ਤੇ ਹਫਤੇ ਹਫਤੇ ਬਾਅਦ ਤੁਹਾਨੂੰ ਦੋ ਸਪਰੇਆਂ ਉਹਦੀਆਂ ਕਰਨੀਆਂ ਪੈਣਗੀਆਂ। ਇਹਨਾਂ ਤੁਸੀਂ ਧਿਆਨ ਰੱਖਣਾ ਕਿ ਜਦੋਂ ਸਪਰੇਅ ਕਰਨੀ, ਚਾਰ ਦਿਨਾਂ ਬਾਅਦ ਤੁਸੀਂ ਤੜਾਈ ਕਰਨੀ ਆ। ਪਹਿਲਾਂ ਸਾਰੀ ਇੱਕ ਵਾਰ ਤੜਾਈ ਕਰ ਲਓ, ਤੜਾਈ ਕਰਕੇ ਸਪਰੇਅ ਕਰ ਦਿਓ ਤੇ ਫਿਰ ਦੂਜੀ ਤੜਾਈ ਚਾਰ ਦਿਨਾਂ ਦੇ ਗੈਪ ਤੋਂ ਕਰੋ। ਇਹਨਾਂ ਤੁਸੀਂ ਧਿਆਨ ਰੱਖ ਲਓ। ਜਿੰਨੇ ਕਿਸੇ ਨੇ ਘਰੇ ਯੂਜ਼ ਕਰਨੀ ਹੈ ਨਾ ਕਿਚਨ ਗਾਰਡਨਿੰਗ ਲਈ, ਤਾਂ ਇਹ ਵਾਲੀਆਂ ਦਵਾਈਆਂ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ, ਇਹਦੀ ਵੱਡੀ ਪੈਕਿੰਗ ਨਹੀਂ ਮਿਲਣੀ। ਉਹ ਫਿਰ ਇੱਥੇ ਰਿਡੋਮਿਲ ਗੋਲਡ ਦਵਾਈ ਲਿਆ ਕੇ ਰੱਖ ਲਓ। ਰਿਡੋਮਿਲ ਗੋਲਡ ਦਵਾਈ ਦੀ ਇੱਕ ਪੁੜੀ ਤੁਹਾਨੂੰ ਛੋਟੀ ਜਿਹੀ ਮਿਲ ਜਾਣੀ ਆ। ਉਹ ਪੁੜੀ ਤੁਸੀਂ ਦੋ ਗ੍ਰਾਮ ਇੱਕ ਲੀਟਰ ਪਾਣੀ ਦੇ ਹਿਸਾਬ ਨਾਲ ਪਾ ਕੇ ਸਪਰੇਅ ਕਰ ਸਕਦੇ ਹੋ। ਚਾਰ ਦਿਨਾਂ ਤੋਂ ਬਾਅਦ ਤੁਸੀਂ ਆਰਾਮ ਨਾਲ ਸਬਜ਼ੀ ਤੋੜ ਕੇ ਖਾ ਸਕਦੇ ਹੋ। ਬਾਕੀ ਉਹਦਾ ਵੇਟਿੰਗ ਪੀਰੀਅਡ ਬਾਰੇ ਨਾਲ ਪੈਂਪਲੇਟ ਆਉਂਦਾ, ਤੁਸੀਂ ਉਹ ਵੀ ਪੜ੍ਹ ਸਕਦੇ ਹੋ, ਕਿਉਂਕਿ ਹਰ ਇੱਕ ਫਸਲ, ਹਰ ਇੱਕ ਦਵਾਈ ਦਾ ਹਰ ਇੱਕ ਫਸਲ ਦੇ ਉੱਤੇ ਵੱਖਰੇ ਪ੍ਰਭਾਵ ਹੁੰਦੇ ਆ ਤੇ ਵੱਖਰੇ ਵੇਟਿੰਗ ਪੀਰੀਅਡ ਹੁੰਦੇ ਆ। ਇਹਨਾਂ ਤੁਸੀਂ ਧਿਆਨ ਜ਼ਰੂਰ ਰੱਖਣਾ ਕਿ ਜੇ ਤੇ ਅੱਜ ਸਪਰੇਅ ਕੀਤੀ ਆ ਤਾਂ ਉਹਦੀ ਤੁੜਾਈ ਅੱਜ ਨਾ ਕੀਤੀ ਜਾਵੇ। ਹੁਣ ਰਿਡੋਮਿਲ ਗੋਲਡ ਦਵਾਈ ਕਿਹੜੇ ਕਿਹੜੇ ਵਿਸ਼ਿਆਂ ਤੇ ਤੁਹਾਡਾ ਜਿਹੜਾ ਸਹਾਇਤਾ ਕਰੂਗੀ? ਇੱਕ ਵਿਸ਼ਾ ਇਹ ਹੋ ਗਿਆ ਜੀ, ਇਹ ਪੱਤੇ ਪੀਲੇ ਪੈ ਰਹੇ ਨੇ, ਖਰਾਬ ਹੋ ਰਹੇ ਨੇ, ਇਸ ਵਿਸ਼ੇ ਤੇ ਤੁਹਾਡੀ ਸਹਾਇਤਾ ਕਰੂਗੀ। ਨੰਬਰ ਦੋ, ਇਸ ਵਿਸ਼ੇ ਤੇ ਤੁਹਾਡੀ ਸਹਾਇਤਾ ਕਰੂਗੀ, ਹੈਨਾ। ਇੱਧਰ ਦੇਖੋ, ਹੁਣ ਆਪਾਂ ਨੂੰ ਇਹ ਨੀਚਿਓਂ ਲੱਭਿਆ ਇਹ ਵਾਲਾ ਜਿਹੜਾ ਹੈਗਾ, ਆਹ ਵੇਖੋ ਫਲ ਪੀਲਾ ਪੈ ਰਿਹਾ, ਆਹ ਫਲ ਪੀਲਾ ਪੈ ਰਿਹਾ, ਠੀਕ ਹੈ ਜੀ, ਆਹ ਫਲ ਪੀਲਾ ਪੈ ਰਿਹਾ। ਇਹਨਾਂ ਵਿਸ਼ਿਆਂ ਤੇ ਵੀ ਰਿਡੋਮਿਲ ਗੋਲਡ ਦਵਾਈ ਜਿਹੜਾ, ਜੇ ਜੇ ਇਹ ਫੰਗਸ ਦੇ ਨਾਲ ਪੀਲਾ ਪੈ ਰਿਹਾ ਹੋਊਗਾ, ਉੱਲੀ ਦੇ ਨਾਲ ਪੀਲਾ ਪੈ ਰਿਹਾ ਹੋਊਗਾ, ਤਾਂ ਇਹਦੇ ਤੇ ਵੀ ਰਿਡੋਮਿਲ ਗੋਲਡ ਤੋਂ ਤੁਹਾਡਾ ਵਧੀਆ ਕੰਮ ਕਰੂਗੀ। ਮੈਂ ਬਾਈ ਨੇਮ ਤਾਂ ਦੱਸ ਰਿਹਾ ਕਿਉਂਕਿ ਜੇ ਮੈਂ ਟੈਕਨੀਕਲ ਦੱਸਦਾ ਤਾਂ ਬਾਅਦ ਚ ਕਈ ਮਿੱਤਰ ਬੇਲੀ ਮੇਰੇ ਕਹਿੰਦੇ ਆ ਕਿ ਸਾਨੂੰ ਪਤਾ ਨਹੀਂ ਲੱਗਿਆ, ਤੁਸੀਂ ਸਾਨੂੰ ਦਵਾਈਆਂ ਦੇ ਨਾਂ ਦੱਸੋ। ਇਸ ਕਰਕੇ ਆਪਾਂ ਦਵਾਈਆਂ ਦੇ ਤੁਹਾਨੂੰ ਨਾਂ ਦੱਸ ਰਹੇ ਹਾਂ। ਹੁਣ ਜੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਕਹਿੰਦੇ ਹੋ ਕਿ ਮੈਂ ਕੋਈ ਫੰਗੀਸਾਈਡ ਵਗੈਰਾ ਜਾਂ ਕੋਈ ਚੀਜ਼ ਨਹੀਂ ਪਾਉਣੀ, ਤੇ ਫਿਰ ਤੁਸੀਂ ਇਹਨੂੰ ਨਿਊਟ੍ਰੀਸ਼ਨ ਲੈਵਲ ਤੇ ਕਿਵੇਂ ਕਵਰ ਕਰ ਸਕਦੇ ਹੋ ਜੀ? ਜਦੋਂ ਹੁਣ ਤੁਹਾਡੇ ਪਲਾਂਟ ਜਦੋਂ ਨਵੀਂ ਫਲਾਵਰਿੰਗ ਆਉਣੀ ਆ, ਉਦੋਂ ਤੁਸੀਂ ਫੋਸਫੋਰਸ ਤੇ ਜ਼ਿੰਕ ਤੇ ਮੈਗਨੀਸ਼ੀਅਮ, ਇਹਨਾਂ ਦੀ ਪਲਾਂਟ ਨੂੰ ਜ਼ਰੂਰਤ ਜ਼ਿਆਦਾ ਹੁੰਦੀ ਹੈ, ਪਲੱਸ ਪੋਟਾਸ਼ੀਅਮ। ਜਿੱਦਾਂ ਜ਼ੀਰੋ ਬਵੰਜਾ ਚੌਂਤੀ ਦੇ ਵਿੱਚ ਤੁਸੀਂ ਜ਼ਿੰਕ ਤੇ ਮੈਗਨੀਸ਼ੀਅਮ ਵਿੱਚ ਚਿਲੇਟਡ ਲੈ ਕੇ ਇਹਨਾਂ ਦੀ ਸਾਰਿਆਂ ਦੀ ਸਪਰੇਅ ਕਰ ਸਕਦੇ ਹੋ। ਇੱਕ ਮਤਲਬ ਜ਼ੀਰੋ ਬਵੰਜਾ ਚੌਂਤੀ ਲੈ ਲਓ, ਹੈ ਨਾ, ਤੇ ਜਾਂ ਜ਼ੀਰੋ ਉਣੰਜਾ ਬੱਤੀ ਲੈ ਲਓ, ਉਹਦੇ ਨਾਲ ਤੁਸੀਂ ਚਿਲੇਟਡ ਜ਼ਿੰਕ ਪਾ ਲਓ ਜਾਂ ਚਿਲੇਟਡ ਮੈਗਨੀ ਮੈਗਨੀਸ਼ੀਅਮ ਪਾ ਲਓ, ਉਹਨਾਂ ਦੀ ਇੱਕ ਸਪਰੇਅ ਕਰੋਗੇ ਤੇ ਤੁਹਾਡੀ ਫਲਾਵਰਿੰਗ ਬੂਸਟ ਹੋਊਗੀ, ਫਰੂਟ ਬੂਸਟ ਹੋਊਗਾ, ਪਲੱਸ ਬਿਮਾਰੀਆਂ ਘਟਣਗੀਆਂ, ਕਿਉਂਕਿ ਜਿੱਡਾ ਬੂਟਾ ਤਾਕਤਵਰ ਹੋਊਗਾ ਉਨੀਆਂ ਉਹਨੂੰ ਬਿਮਾਰੀਆਂ ਘੱਟ ਆਉਣਗੀਆਂ। ਹੁਣ ਮੈਂ ਤੁਹਾਨੂੰ ਕਿਉਂ ਪਹਿਲਾਂ ਸਭ ਤੋਂ ਕਿਹਾ ਸੀ ਕਿ ਇਸ ਵਾਰ ਸਾਡੀ ਇੱਕ ਦੋ ਦਿੱਕਤਾਂ ਆਈਆਂ, ਕਿਉਂਕਿ ਸਾਨੂੰ ਇਹਨੂੰ ਪ੍ਰੋਪਰ ਫਰਟੀਗੇਸ਼ਨ, ਪ੍ਰੋਪਰ ਖਾਦ ਪਾਣੀ ਇਹਨੂੰ ਟਾਈਮ ਤੇ ਨਹੀਂ ਦਿੱਤਾ ਗਿਆ, ਜਿਹਦੇ ਕਾਰਨ ਸਾਡੇ ਕੋਲੋਂ ਇਸ ਵਾਰ ਸਮੱਸਿਆ ਇਹ ਆ ਗਈ, ਕਿਉਂਕਿ ਸਾਡੇ ਕੋਲ ਥੋੜ੍ਹਾ ਜਿਹਾ ਸਬਜ਼ੀ ਦਾ ਏਰੀਆ ਵੀ ਵੱਧ ਸੀ ਤੇ ਪਰ ਇੱਕ ਦੋ ਹੋਰ ਵੀ ਕੋਈ ਮੁਸ਼ਕਲਾਂ ਹੈਗੀਆਂ ਸੀ।
ਹੁਣ ਇਹਨੂੰ ਆਪਾਂ ਕਵਰ ਕਰ ਲਈ, ਜ਼ੀਰੋ ਜ਼ੀਰੋ ਪੰਜਾਹ ਦੀ ਸਪਰੇਅ ਕਰਾਂਗੇ। ਜੇ ਸਾਨੂੰ ਜ਼ਰੂਰਤ ਪੈਂਦੀ ਹੈ, ਸਾਡਾ ਫਲ ਕਾਣਾ ਪੈਂਦਾ ਆ, ਜਾਂ ਤੁਹਾਨੂੰ ਐਂ ਲੱਗਦਾ ਹੈ ਕਿ ਇਹਦੇ 'ਚ ਨਾ ਫਰੂਟ ਫਲਾਈ, ਜਿਹਨੂੰ ਫਲ ਮੱਖੀ ਕਹਿ ਦਿੰਦੇ ਆ, ਉਹ ਬਹੁਤ ਘੁੰਮ ਰਹੀ ਹੈ, ਤਾਂ ਉਹਦੇ ਲਈ ਤੁਸੀਂ ਫਰੂਟ ਫਲਾਈ ਦੇ ਟਰੈਪ ਇਹਦੇ ਵਿੱਚ ਲਾ ਸਕਦੇ ਹੋ। ਕੁਝ ਹੱਦ ਤੱਕ ਉਹ ਕਾਮਯਾਬ ਹੈ, ਸੌ ਪਰਸੈਂਟ ਉਹਨਾਂ ਦਾ ਰਿਜ਼ਲਟ ਵੀ ਨਹੀਂ ਮਿਲਦਾ। ਤੇ ਜੇ ਤੁਸੀਂ ਕੈਮੀਕਲ ਦੀ ਵਰਤੋਂ ਕਰਨਾ ਚਾਹੁੰਦੇ ਹੋ ਤਾਂ ਕੋਈ ਵੀ ਸਮੈਲ ਵਾਲੀ ਦਵਾਈ ਹੋਵੇ, ਜਿੱਦਾਂ ਇਹਦੇ ਤੇ ਅਸੀਂ ਤਾਂ ਐਫ ਐਮ ਸੀ ਕੰਪਨੀ ਦੀ ਮਾਰਸ਼ਲ ਦਵਾਈ ਆਉਂਦੀ ਹੈ, ਉਹਦੀ ਵਰਤੋਂ ਕਰ ਲੈਂਦੇ ਹੁੰਦੇ ਆ। ਤੇ ਕਾਰਬੋਸਲਫਾਨ ਉਹ 'ਚ ਟੈਕਨੀਕਲ ਹੈ, ਬਸ ਉਹ ਚਾਰ ਤੋਂ ਪੰਜ ਦਿਨਾਂ ਦਾ ਗੈਪ ਪਾਉਣਾ, ਬਹੁਤ ਹਲਕੀ ਮਾਤਰਾ ਲੈਣੀ, ਬਹੁਤ ਜਿੰਨੀ ਰਿਕਮੈਂਡਡ ਡੋਜ਼ ਹੈ ਉਹ ਤੋਂ ਵੀ ਅੱਧੀ ਲੈਣੀ ਹੈ। ਉਹ ਸਿਰਫ ਆਪਾਂ ਤਾਂ ਲੈਣੀ ਹੈ ਕਿ ਇੰਜਨ ਵਾਲੇ ਪੰਪ ਨਾਲ ਸਪਰੇਅ ਕਰਨੀ, ਉਹਨੂੰ ਐ ਹਲਕਾ ਮਾਰੀ ਜਾਓ ਤੇ ਜਿਹੜੀਆਂ ਮੱਖੀਆਂ ਫਰੂਟ ਫਲਾਈ ਜਿਹੜੀਆਂ ਮੱਖੀਆਂ ਉੱਡਦੀਆਂ ਉਹ ਸਾਰੀਆਂ ਕਵਰ ਕਰ ਜਾਂਦੀ। ਉਹਦੀ ਸਪਰੇਅ ਸ਼ਾਮ ਨੂੰ ਕਰਨੀ ਹੈ, ਇੰਜਨ ਵਾਲੇ ਪੰਪ ਨਾਲ ਕਰਨੀ ਹੈ, ਸਵੇਰ ਵੇਲੇ ਸਪਰੇਅ ਨਹੀਂ ਕਰਨੀ ਕਿਉਂਕਿ ਸ਼ਹਿਦ ਦੀਆਂ ਮੱਖੀਆਂ ਐਕਟਿਵ ਹੁੰਦੀਆਂ ਤੇ ਸ਼ਹਿਦ ਦੀਆਂ ਮੱਖੀਆਂ ਪੋਲੀਨੇਸ਼ਨ 'ਚ ਸਹਾਇਤਾ ਕਰਦੀਆਂ, ਇਸ ਕਰਕੇ ਸਵੇਰੇ ਆਪਾਂ ਉਹਦੀ ਸਪਰੇਅ ਨਹੀਂ ਕਰਨੀ, ਸ਼ਹਿਦ ਦੀਆਂ ਮੱਖੀਆਂ ਨੂੰ ਨੁਕਸਾਨ ਹੋਊਗਾ। ਸ਼ਾਮ ਦੇ ਸਮੇਂ ਉਹਦੀ ਸਪਰੇਅ ਕਰਨੀ ਹੈ। ਕੰਟੈਕਟ ਬੇਸ ਦਵਾਈ ਆ, ਉਹ ਪਲਾਂਟ ਦੇ ਵਿੱਚ ਅਸਰ ਬਹੁਤ ਜ਼ਿਆਦਾ ਨਹੀਂ ਕਰਦੀ, ਸਿਰਫ ਉਸੇ ਚੀਜ਼ ਤੇ ਅਸਰ ਕਰੂਗੀ ਜਿਹਦੇ ਉੱਤੇ ਉਹ ਦਵਾਈ ਪਈ ਆ। ਤੇ ਇਹ ਆਪਣਾ ਵਿਸ਼ਾ ਕਵਰ ਹੋ ਗਿਆ ਜੀ। ਇਹ ਤੇ ਆਪਾਂ ਕੰਪਲੀਟ ਵੀਡੀਓ ਬਣਾਵਾਂਗੇ ਵੀ ਕਿਹੜੇ ਟਾਈਮ ਤੇ ਕਿੰਨੇ ਦਿਨਾਂ ਤੇ ਕੀ ਪਾਉਣਾ ਕੀ ਨਹੀਂ ਪਾਉਣਾ। ਉਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ। ਕੋਸ਼ਿਸ਼ ਕਰੂੰਗਾ ਜੇ ਤੁਹਾਡੇ ਕੋਈ ਹੋਰ ਸਵਾਲ ਹੈਗੇ ਤਾਂ ਤੁਸੀਂ ਪੁੱਛ ਸਕਦੇ ਹੋ, ਆਪਾਂ ਉਹਨਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।